ਹਾਂ ਜੀ ਸਰ ਕੀ ਮਾਮਲਾ ਕੀ ਮਾਮਲਾ ਸੀ ਹਾਂ ਜੀ ਕੀ ਮਾਮਲਾ ਸਰ ਸਾਰਾ 29 ਇਹ ਗੱਲ ਹੈ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜ੍ਹ ਦੀ ਦੁਕਾਨ ਕਰਦਾ ਹੈ ਇਹ ਨਗਰੇ ਤੋਂ ਆਪਣੇ ਘਰ ਜਾ ਰਿਹਾ ਸੀ ਮੇਜਰਪੁਰ ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਚਲਵਾਂ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ ਇਹਦੇ ਬਿਆਨ ਲੈ ਕੇ ਇੱਥੇ ਬੱਛਾ ਰਜਿਸਟ੍ਰੇ ਕੀਤਾ ਗਿਆ 307 25 ਜਨਵਰੀ ਨੂੰ ਤੋਂ ਇਹਦੇ ਸਬੰਧ ਵਿੱਚ ਮੈਡਮ ਬਤਸਲਾ ਗੁਪਤਾ ਸਾਡੇ ਐਸਐਸਪੀ ਕਪੂਥਲਾ ਦੀ ਰੈਨ ਨਹੀਂ ਹੈ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਡੀਐਸਪੀ ਪੁਲਤ ਐਸਐਚਓ ਆਪਣੇ ਸੁਭਾਂਗਪੁਰ ਸੀਏ 3 ਖਾਦੀ ਸਾਰੀ ਜੜੀ ਹੈਗੀ ਆ ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਤੇ ਹੂਮਨ ਤਰੀਕੇ ਨਾਲ ਇਹਨੂੰ ਹਸੀਮ ਕਰਦੇ ਨੂੰ ਕ੍ਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਢਿਲਮਾ ਥਾਣੇ ਦੇ ਸੰਗੋਜਣਾ ਪਿੰਡ ਹੈਗਾ ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਮ ਸ਼ਰਨਜੀਤ ਹੈ, ਕਿਰਪ ਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈ। ਇਹ ਚਾਰ ਲੜਕੀ ਜਿਹੜੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਇਹਨਾਂ ਨੂੰ ਅਰੈਸਟ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਜਿਹਾ ਅਮਰਿਤਪਾਲ ਹੈਗਾ। ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਏ ਥਾਣੇ ਦੇ ਵਿੱਚ ਤੇ ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ ਉਹ ਵੀ ਇਹਨੂੰ ਰਿਕਵਰ ਕਰ ਲਿਆ ਹੈਗਾ ਔਰ ਅਮਰਤਪਾਲ ਦੀ ਗੱਲ ਹੋਈ ਸੀ ਕਿ ਇੱਕ ਲੜਕੇ ਨਾਲ ਜਿਹੜਾ ਮਨਹੂਤ ਹੈਗਾ ਜੋ ਯੂ ਐਸ اے ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀ ਇਹ ਸਪਾਈ ਮਿੱਤੀ ਸੀਗੀ ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀ ਜਿਹਦੇ ਵਿੱਚ 74000 ਰੁਪਏ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈ ਜੀ ਇਹਨਾਂ ਦਾ ਪ੍ਰਾਪਰਟੀ ਦਾ ਡਿਸਪੂਟ ਲੱਗਦਾ ਹੈਗਾ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਨ ਅਮਰਪਾਲ ਅਮਰੀਕਾ ਵਾਲੇ ਦਾ ਅਮਰ ਉਹਦਾ ਕੋਈ ਰਿਸ਼ਤੇਦਾਰ ਸੀਗਾ ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪੂਟ ਹੈ ਅੱਜ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੰਕਰਤਾ ਦਾ ਹੈ ਇਹਦੇ ਵਿੱਚ ਜਿਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਇਹ ਮੂਰੇ ਹੈ ਜਿਹੜੇ 4 ਜਣੇ ਹੈਗੇ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਭਾਇ ਕੀਤਾ ਸੀ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫ਼ਤੀਸ਼ ਨੂੰ ਅਸੀਂ ਪੂਰੀ ਕਰਾਂਗੇ ਉਸ ਤੋਂ ਸਾਰੀ ਗੱਲ ਦਾ ਪਤਾ ਲੱਗੂ ਕਿ ਮਨੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਸਿੱਧੇ ਤੌਰ ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਰੀ ਦੇ ਕੇ ਇਹਨੂੰ ਗੋਲਮਾ ਚਾਹ। ਸਰ ਜੀ ਸਰ ਪ੍ਰੋਫਾਈਲ ਇਹਨਾਂ ਦੀ ਕੀ ਆ ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਲਿਸਟ ਹੈ ਜਿਹੜਾ ਬਾਕੀਆਂ ਦੇ ਖਿਲਾਫ ਤਿੰਨਾਂ ਦੇ ਖਿਲਾਫ ਹਜ ਤੱਕ ਮਨਰੂਪ ਅਜੇ ਜਿਆ ਅਮਨ ਉਹ ਸ਼ਰਨ ਹੈ ਕਿ ਮਨਰੂਪ ਤੇ ਅਮਨਿਤਪਾਲ ਆਪਸ ਵਿੱਚ ਕੀ ਰਿਲੇਟਿਵ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਸੰਗੋਜ ਦਾ ਪਿੰਡ ਹੈਗਾ ਤਾਣਾ ਟਿਲ ਮਚ ਇੱਕੋ ਪਿੰਡ ਦੇ ਰਹਿਣ ਵਾਲੇ ਆ ਵਿਲਣ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਮਨਰੂਪ ਦਾ ਬੈਕਗ੍ਰਾਉਂਡ ਵੀ ਹੈ ਕੁਝ ਸਾਹਮਣੇ ਜਿਵੇਂ ਮਨਰੂਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਅਸੀਂ ਬ੍ਰਾਂਮਦੀ ਜੀ ਸਰ ਬ੍ਰਾਂਮਦੀ ਜੀ ਹੋਣੀ ਹੈ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉਥੋਂ ਜਗਰੂਪ ਨੇ ਇਹਨਾਂ ਨੂੰ ਮਨ ਟੈਲੀਫੋਨ ਤੇ ਮਨੂਪ ਨੇ ਠੀਕ ਹੈ ਮਨੂਪ ਨੇ ਤੇ ਜਿਸ ਤਰ੍ਹਾਂ ਕੋਈ ਰਿਮਾਂਡ ਕਰਾਂ ਇਹਨਾਂ ਦਾ ਰਿਮਾਂਡ ਹਾਂਜੀ 6 ਨੂੰ ਅਰੈਸਟ ਕੀਤੇ ਸੀਗੇ ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਪੁਸ਼ੀਸ਼ ਜੜੀ ਹੈ ਉਹ ਅਸੀਂ ਕਰਦੇ ਹਾਂ ਨੈਸ਼ਨਲ ਰਿਜਿਸਟ੍ਰੀ ਦੇ ਦਵਾਦੀ ਆ ਹਾਂ ਦਾ ਸ਼ਾਬੀ ਕਰ ਥੈਂਕ ਯੂ